ਅੱਗੇ ਜਾਂਦੇ ਆ, ਫੋਟੋਆਂ ਖਿਚਾ ਕੇ ਅੱਗੋਂ ਵਾਪਸ ਆ ਜਾਂਦੇ, ਸਾਡੇ ਪਿੰਡ ਵਿੱਚ ਨਹੀਂ ਕੋਈ ਆਇਆ।
ਕੁੜਤਾ, ਮਤਲਬ ਕੁੜਤਾ ਪਜਾਮਾ ਆਪਣਾ ਗਿੱਲਾ ਨਹੀਂ ਹੋਣ ਦਿੰਦੇ?
ਜੀ, ਗੱਡੀ ਤੋਂ ਥੱਲੇ ਉਤਰਦੇ ਨਹੀਂ ਸਰ।
ਗੱਡੀ ਤੋਂ ਨਹੀਂ?
ਸ਼ੀਸ਼ਾ ਵੀ ਨਹੀਂ ਲਾਉਂਦੇ ਥੱਲੇ, ਵਿੱਚੋਂ ਇਦਾਂ ਬਾਏ ਬਾਏ ਕਰਕੇ ਚੱਲ ਜਾਂਦੇ ਜੀ ਸਰ।
ਵੋਟਾਂ ਤੇ ਸਾਡੇ ਲੋਕਾਂ ਦੀਆਂ ਹੀ ਜ਼ਿਆਦਾ ਵਾ, ਬਾਕੀ ਜਿਹੜੇ ਵੱਡੇ ਲੋਕ ਉਹਨਾਂ ਨੇ ਤਾਂ ਬੱਚੇ ਵੀ ਬਾਹਰ ਘੱਲੇ ਆ। ਇੱਕ ਇੱਕ ਦੋ ਦੋ ਵੋਟਾਂ ਨੇ ਲੋਕਾਂ ਦੀਆਂ ਜੀ।
ਤੇ ਸਾਰੇ ਮਿਹਨਤਾਂ ਨਾਲ ਘਰ ਬਣਾਏ, ਸਾਰੇ ਡੁੱਬੇ ਪਏ ਘਰਾਂ ਵਿੱਚ। ਕੋਠੇ ਤੇ ਵੀ ਨਹੀਂ ਰਹਿੰਦੇ, ਆਸੇ-ਪਾਸੇ ਰਹਿੰਦੇ ਆ ਵੀ ਕੰਧਾਂ ਕਿਤੇ ਡਿੱਗ ਨਾ ਪੈਣ ਸਾਡੀਆਂ।
ਇੰਤਜ਼ਾਮ ਹੀ ਨਹੀਂ ਸੀ ਸਾਡੇ ਕੋਲ ਹੋਇਆ। ਸੌਦੇ ਪੱਤੇ ਤੋਂ ਵੀ ਅਸੀਂ ਇੱਦਾਂ ਹੀ ਬੈਠੇ ਹਾਂ, ਬੱਚੇ ਛੋਟੇ ਛੋਟੇ ਆ, ਭੁੱਖੇ ਤੇ ਆਏ ਬੈਠੇ ਇਸ ਤਰ੍ਹਾਂ।
ਪੂਰੇ ਪਿੰਡ ਨੇ ਹੀ ਐਸੇ ਤਰੀਕੇ ਨਾਲ ਟੈਂਟ ਬਣਾ ਕੇ ਇਹ ਸਾਰੇ ਜਿਹੜੇ ਨੇ ਉੱਪਰ ਰਹਿ ਰਹੇ ਨੇ। ਆਹ ਘਰ ਦੇਖ ਸਕਦੇ ਹੋ, ਬਾਕੀ ਹੋਰ ਘਰ ਦੇਖ ਸਕਦੇ ਹੋ। ਤਾਂ ਇਹ ਪਿੰਡ ਅਸੀਂ ਵੀ ਬੜੀ ਮੁਸ਼ਕਿਲ ਨਾਲ ਪਹੁੰਚੇ ਹਾਂ। ਇੱਥੇ ਸਾਨੂੰ ਕੋਈ ਬੋਟ ਨਹੀਂ ਮਿਲੀ, ਕੁਛ ਨਹੀਂ ਮਿਲਿਆ। ਤਾਂ ਇਹ ਪਿੰਡ ਦੇ ਵਿੱਚ ਜਿਹੜਾ ਹੈ ਉਹ ਮਦਦ ਦੀ ਲੋੜ ਹੈਗੀ ਹੈ। ਅਜਨਾਲੇ ਦੇ ਪਿੰਡ ਗਰਾਲਾ ਦੇ ਵਿੱਚ ਮੌਜੂਦ ਆ। ਇੱਕ ਵਾਰੀ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਹ ਪੂਰਾ ਪਿੰਡ ਜਿਹੜਾ ਹੈ ਇਹ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕਾ ਹੋਇਆ ਤੇ ਪੂਰਾ ਦਾ ਪੂਰਾ ਇਸ ਸਮੇਂ ਪਿੰਡ ਜਿਹੜਾ ਹੈ ਉਹ ਕਿਸੇ ਤਰੀਕੇ ਨਾਲ ਆਪਣੀਆਂ ਛੱਤਾਂ ਤੇ ਚੜਿਆ ਹੋਇਆ ਇੱਥੇ ਰਹਿ ਰਿਹਾ। ਇੱਕ ਵਾਰੀ ਤਸਵੀਰ ਦਿਖਾ ਦਿਓ, ਮੈਂ ਕਹਾਂਗਾ ਵੀ ਸਾਰਾ ਦਾ ਸਾਰਾ ਪਿੰਡ ਜਿਹੜਾ ਹੈ ਉਹ ਇਸ ਸਮੇਂ ਆਪਣੀਆਂ ਛੱਤਾਂ ਤੇ ਚੜਿਆ ਹੋਇਆ। ਕਿਸੇ ਤਰੀਕੇ ਸਾਰਾ ਸਮਾਨ ਵੀ ਜਿਹੜਾ ਹੈ ਉਹ ਵੀ ਇਹਨਾਂ ਨੇ ਇੱਥੇ ਹੀ ਆਪਣਾ ਲਿਆ ਕੇ ਰੱਖਿਆ ਹੋਇਆ। ਸਾਰਾ ਸਮਾਨ, ਭਾਂਡੇ ਤੱਕ ਜਿਹੜੇ ਆ ਇਹਨਾਂ ਨੇ ਆਪਣੇ ਇੱਥੇ ਰੱਖੇ ਹੋਏ ਆ। ਆਹ ਤਸਵੀਰ ਦਿਖਾ ਦਿਓ ਇੱਕ ਵਾਰੀ ਵੀ ਪੂਰਾ ਦਾ ਪੂਰਾ ਪਿੰਡ ਜਿਹੜਾ ਹੈ ਉਹਨਾਂ ਨੇ ਜਿਹੜੇ ਹੈ ਪੂਰੇ ਟੈਂਟ ਬਣਾ ਕੇ ਜਿਹੜੇ ਇੱਥੇ ਹੀ ਰਹਿਣ ਲੱਗ ਪਏ ਆ। ਤਸਵੀਰ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਪੂਰੇ ਪਿੰਡ ਨੇ ਹੀ ਐਸੇ ਤਰੀਕੇ ਨਾਲ ਟੈਂਟ ਬਣਾ ਕੇ ਇਹ ਸਾਰੇ ਜਿਹੜੇ ਨੇ ਉੱਪਰ ਰਹਿ ਰਹੇ ਨੇ। ਆਹ ਘਰ ਦੇਖ ਸਕਦੇ ਹੋ, ਬਾਕੀ ਹੋਰ ਘਰ ਦੇਖ ਸਕਦੇ ਹੋ। ਤਾਂ ਹੁਣ ਸਭ ਤੋਂ ਵੱਡੀ ਗੱਲ ਹੈ ਵੈ ਵੀ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤੇ ਹੜ੍ਹ ਦੇ ਪਿੱਛੇ ਕਾਰਨ ਕੀ ਹੈ? ਕਾਰਨ ਜੋ ਮਰਜ਼ੀ ਹੋਵੇ, ਪਰ ਨੁਕਸਾਨ ਜਿਹੜਾ ਹੈ ਉਹ ਇਹਨਾਂ ਨੂੰ ਝੇਲਣਾ ਪੈ ਰਿਹਾ। ਹੁਣ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ ਅਸਲ ਦੇ ਵਿੱਚ ਕੀ ਕੀ ਨੁਕਸਾਨ ਹੋਇਆ, ਕਿੱਦਾਂ ਹੋਇਆ, ਉਸ ਦੇ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਆ, ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ ਵੀ ਹੋਇਆ ਕੀ ਆ। ਬਾਈ ਜੀ, ਕਦੋਂ, ਭੈਣ ਜੀ, ਕਦੋਂ ਇੱਥੇ ਪਾਣੀ ਆਇਆ, ਕਿੰਨਾ ਨੁਕਸਾਨ ਹੋਇਆ? ਮੈਂ ਦੇਖ ਰਿਹਾ ਪੂਰਾ ਦਾ ਪੂਰਾ ਪਿੰਡ ਜਿਹੜਾ ਹੈ ਉਹ ਆਪਣੀਆਂ ਛੱਤਾਂ ਤੇ ਇਸ ਸਮੇਂ ਰਹਿ ਰਿਹਾ।
4 ਦਿਨ ਹੋ ਗਏ ਪਾਣੀ ਆਏ ਨੂੰ ਤੇ ਅਸੀਂ ਅਜਨਾਲੇ 'ਚ ਮਿਹਨਤ ਕਰਦੇ ਹਾਂ, ਉਹ ਵੀ ਸਾਡਾ ਕੋਈ ਹੱਲ ਨਹੀਂ ਹੋ ਰਿਹਾ ਤੇ ਬਹੁਤ ਆਏ ਤੰਗ ਬੈਠੇ ਪਏ ਸਾਰੇ ਪਰਿਵਾਰ, ਸਾਰਾ ਪਿੰਡ ਪਰੇਸ਼ਾਨ 'ਚ ਬੈਠਾ ਪਿਆ। ਤੇ ਅੱਗੇ ਤੇ ਅਜਨਾਲੇ 'ਚ ਮਿਹਨਤ ਕਰਕੇ ਤੇ ਖਾ ਲੈਂਦੇ, ਹੁਣ ਤੇ ਅਜਨਾਲਾ ਸਾਰਾ ਕੀ ਬੰਦ ਹੋ ਗਿਆ ਪਿਆ।
ਅਜਨਾਲਾ ਪੂਰਾ ਰਸਤਾ ਵੀ ਬੰਦ ਹੋਇਆ।
ਰਸਤਾ ਪਿਆ। ਅੱਗੇ ਮਿਹਨਤ ਸਾਰਾ ਪਰਿਵਾਰ ਕਰਦੇ ਸੀ, ਪਿੰਡ ਸਾਰਾ ਕਰਦਾ ਸੀ ਮਿਹਨਤ। ਹੁਣ ਸਾਰੇ ਲੋਕੀ ਦੁਕਾਨਾਂ ਤੋਂ ਵੀ ਹਟ ਕੇ ਸਾਰੇ ਇੱਥੇ ਬੈਠੇ ਪਏ ਆ। ਕੋਈ ਖਾਣ ਵਾਲਾ ਨਹੀਂ ਕੋਈ ਹੈਗਾ, ਕੋਈ ਕਾਰੋਬਾਰ ਵੀ ਨਹੀਂ ਹੈਗਾ। ਮਿੰਟੋ ਮਿੰਟੀ ਪਾਣੀ ਆ ਗਿਆ, ਪਤਾ ਲੱਗਾ ਨਹੀਂ ਪਾਣੀ ਦਾ ਵੀ ਤੇ ਕੀ ਬਣਿਆ ਇੱਥੇ। ਤੇ ਸਾਰੇ ਮਿਹਨਤਾਂ ਨਾਲ ਘਰ ਬਣਾਏ, ਸਾਰੇ ਡੁੱਬੇ ਪਏ ਘਰਾਂ ਵਿੱਚ। ਕੋਈ ਪਾਣੀ ਦਾ ਅਰੇਂਜਮੈਂਟ ਵੀ ਨਹੀਂ ਹੈਗਾ ਇੱਥੇ ਆੜੇ ਪਾਸੇ।
ਦੇਖ ਰਿਹਾ ਸੀਗਾ ਵੀ ਇੱਥੇ ਤੱਕ ਹੀ ਹੋਇਆ ਪਿਆ, ਕਿਸ ਦੀ ਜਿਹੜੀਆਂ ਉਹ ਕੰਧਾਂ ਤੱਕ ਪਾਟੀਆਂ ਪਈਆਂ, ਕੰਧਾਂ ਤੱਕ ਡਿੱਗਣ ਵਾਲੀਆਂ ਹੋਈਆਂ ਪਈਆਂ।
ਕੰਧਾਂ ਵੇਖੋ ਡੁੱਬੀਆਂ ਪਈਆਂ ਸਾਰੀਆਂ ਪਾਣੀ ਦੇ ਵਿੱਚ ਸਾਰੀਆਂ ਹੀ। ਇਹਨਾਂ ਦਾ ਪਤਾ ਡਰ ਲੱਗਦਾ ਸੀ, ਕੋਠੇ ਤੇ ਵੀ ਨਹੀਂ ਰਹਿੰਦੇ, ਆਸੇ-ਪਾਸੇ ਰਹਿੰਦੇ ਆ ਵੀ ਕੰਧਾਂ ਕਿਤੇ ਡਿੱਗ ਨਾ ਪੈਣ ਸਾਡੀਆਂ।
ਇਹ ਗੱਲ ਜੇ ਸਾਡੇ ਤੋਂ ਵੇਖੋ ਤੁਸੀਂ ਹਿਸਾਬ ਲਓ ਵੀ ਕੀ ਕਰ ਸਕਦੇ ਹਾਂ ਆਪਾਂ ਇਹਨਾਂ ਦੇ ਵਿੱਚ ਹੀ।
ਕੋਈ ਮਦਦ, ਕੋਈ ਪੁੱਛ ਸਰਕਾਰੀ ਦਰਬਾਰੇ ਕੁਛ ਹਜੇ ਤੱਕ ਤੁਹਾਡੇ ਪਿੰਡ ਪਹੁੰਚੀ ਹੈ?
ਕੋਈ ਨਹੀਂ ਆਇਆ ਸਾਡੇ ਪਿੰਡ ਵਿੱਚ, ਹਜੇ ਕੋਈ ਨਹੀਂ ਆਇਆ। ਜਦੋਂ ਵੋਟਾਂ ਪਾਉਂਦੇ ਉਦੋਂ ਤੇ ਸਾਰੇ ਭੱਜ ਭੱਜ ਇੱਥੇ ਆਉਂਦੇ ਤੇ ਪਰ ਗਰਾਲੇ ਵਿੱਚ ਕੋਈ ਨਹੀਂ ਵੜਿਆ ਹਜੇ ਤੱਕ।
ਇਹ ਵੀਡੀਓ ਕਰਨ ਦਾ ਕਾਰਨ ਇਹ ਵਾ ਵੀ ਕਈ ਵਾਰੀ ਸਾਨੂੰ ਵੀ ਲੋਕ ਪੁੱਛ ਲੈਂਦੇ ਆ ਵੀ ਮਦਦ ਕਿੱਥੇ ਲੋੜ ਹੈ, ਤਾਂ ਇਹ ਪਿੰਡ ਅਸੀਂ ਵੀ ਬੜੀ ਮੁਸ਼ਕਿਲ ਨਾਲ ਪਹੁੰਚੇ ਹਾਂ। ਇੱਥੇ ਸਾਨੂੰ ਕੋਈ ਬੋਟ ਨਹੀਂ ਮਿਲੀ, ਕੁਛ ਨਹੀਂ ਮਿਲਿਆ। ਤਾਂ ਇਹ ਪਿੰਡ ਦੇ ਵਿੱਚ ਜਿਹੜਾ ਹੈ ਉਹ ਮਦਦ ਦੀ ਲੋੜ ਹੈਗੀ ਆ। ਜਿਹੜੇ ਲੋਕ ਪੁੱਛ ਰਹੇ ਸਨ ਵੀ ਹਾਂ ਅਸੀਂ ਕਿੱਥੇ ਆਈਏ ਸੇਵਾ ਕਰਨ, ਤਾਂ ਇਹ ਦੇਖ ਸਕਦੇ ਹੋ। ਤੁਹਾਡੀ ਕਿਸੇ ਨੇ ਵੀ ਸਾਰ ਲਈ?
ਕਿਸੇ ਨੇ ਹੈਲਪ ਨਹੀਂ ਕਰੀ, ਕਿਸੇ ਨੇ ਸਰ ਹੈਲਪ ਨਹੀਂ ਕੀਤੀ। ਆ ਦੇਖੋ ਸਾਰੇ ਰੋਟੀ ਪਾਣੀ ਇੱਕ ਅੱਧਾ ਟਾਈਮ ਹੀ ਬਸ ਖਾਂਦੇ, ਇਹ ਨਹੀਂ ਵੀ ਦੋ ਤਿੰਨ ਟਾਈਮ ਖਾਂਦੇ ਆ। ਉਹਦੇ ਨਾਲ ਵਿਚਾਰੇ ਬਹਿ ਖਲੋ ਕੇ ਗੁਜ਼ਾਰਾ ਕਰਦੇ ਆ।
ਨਿਆਣੇ ਜਿਹੜੇ ਰੋਂਦੇ ਆ ਉਹਨਾਂ ਨੂੰ ਖਵਾਈਦਾ ਮਾਂ, ਇਸ ਤਰ੍ਹਾਂ ਹੀ ਸਿਆਣੇ ਚੁੱਪ ਕਰਕੇ ਬਹਿ ਜਾਂਦੇ ਤੇ
ਇਹ ਪਿੰਡ ਰੋਟੀ ਵੀ ਨਹੀਂ ਖਾ ਰਿਹਾ, ਸਿਰਫ ਨਿਆਣੇ ਬੱਚੇ ਖਾ ਰਹੇ ਆ।
ਬੱਚਿਆਂ ਨੂੰ ਬੱਚਿਆਂ ਜੋਗਾ ਹੀ ਅਨਾਜ ਚ ਇਕੱਠਾ ਕੀਤਾ, ਬਾਕੀ ਕੁਛ ਨਹੀਂ ਹੋਇਆ ਹਾਲ। ਵੀ ਕਿਹੜੇ ਕਿਤੇ ਬੜੀਆਂ ਨੌਕਰੀਆਂ ਤੇ ਲੱਗੇ ਆ, ਇਸ ਤਰ੍ਹਾਂ ਮਿਹਨਤ ਮਜ਼ਦੂਰੀ, ਮਿਹਨਤ ਵਾਲੇ ਵੀ ਪੈਸੇ ਨਹੀਂ ਹਜੇ ਦੇਣ ਦੇ, ਕਿਉਂਕਿ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਆਂਦੇ ਵੀ ਬੈਂਕਾਂ ਚੋਂ ਕਢਾਉਣੇ, ਬੈਂਕ ਬੰਦ ਨੇ ਉਹ ਅਜੇ। ਤੇ ਤੁਹਾਨੂੰ ਪਤਾ ਫਿਰ ਨਹੀਂ ਸੂਤਰ ਆਉਂਦਾ। ਦਿਹਾੜੀ ਇੱਕ ਲੱਭੇ ਤੇ ਜੀਕਰੇ ਚਾਰ ਚਾਰ ਦਿਨ ਲੱਭੇ ਨਾ, ਤੇ ਫਿਰ ਬੱਚਿਆਂ ਨੇ ਤੇ ਫਿਰ ਰੋ ਕੇ ਮੰਗਣਾ ਇਹਨਾਂ ਜੋਗਾ ਤੇ ਥੋੜਾ।
ਇੱਕ ਮੈਨੂੰ ਇਹ ਦੱਸੋ ਵੀ ਸਮਾਨ ਮੈਂ ਦੇਖ ਰਿਹਾ ਤੁਸੀਂ ਆਪਣੇ ਭਾਂਡੇ ਤੱਕ ਉੱਪਰ ਰੱਖੇ ਪਏ ਆ, ਸਾਰਾ ਸਮਾਨ ਉੱਪਰ ਰੱਖਿਆ ਪਿਆ, ਫਿਰ ਇਹ ਇੱਕੋ ਦਮ ਪਾਣੀ ਆਇਆ ਤੇ ਉਦੋਂ ਸਾਰਾ ਸਮਾਨ ਚਾੜਿਆ?
ਹਾਂਜੀ, ਬੜੀ ਮੁਸ਼ਕਲ ਚਾੜਿਆ ਵਾ। ਇਸ ਤਰ੍ਹਾਂ ਇੱਕ ਦੂਜੇ ਦਾ ਹੈਲਪ ਕਰ ਕਰਕੇ ਵਿਚਾਰਿਆਂ ਨੇ ਸੱਦ ਸੱਦ ਕੇ ਲੋਕਾਂ ਨੂੰ ਵਿਹੜੇ ਦੇ ਵਿੱਚੋਂ ਇੱਕ ਇੱਕ ਜਣੇ ਦਾ ਚਾੜ ਕੇ ਦੂਜੇ ਜਣੇ ਦਾ, ਇਸ ਤਰ੍ਹਾਂ ਪਾਣੀ ਘਰਾਂ 'ਚ ਆ ਜਾਂਦਾ ਸੀ। ਡੰਗਰ ਵੱਛਾ ਵੀ ਸਾਡਾ ਕਿਤੇ ਪਤਾ ਨਹੀਂ ਕਿੱਥੇ ਕਿੱਥੇ ਆ, ਉਹ ਵੀ ਆਪਾਂ ਪਤਾ ਨਹੀਂ ਬੰਨ੍ਹ ਕੇ ਆਏ।
ਡੰਗਰਾਂ ਦਾ ਪਤਾ ਨਹੀਂ?
ਹਾਂਜੀ, ਗਾਈ ਆ, ਦੋ ਗਾਈਆਂ, ਇੱਕ ਨਿੱਕੀ ਵੱਛੀ ਆ ਛੋਟੀ ਜੀ, ਤੇ ਉਹ ਵੀ ਬੰਨ੍ਹ ਕੇ ਆਏ ਆ ਤੇ ਉਹਨਾਂ ਤੋਂ ਵੀ ਨਹੀਂ ਜਾਇਆ ਗਿਆ ਵੀ ਪੱਠਾ ਦੱਥਾ ਪਿਆ ਕੇ ਚੱਲੇ। ਉਹ ਤੂੜੀ ਵੇਖੋ ਬਰਾਂਡੇ ਵਿੱਚ ਖਰਾਬ ਹੋ ਗਈ, ਡੰਗਰਾਂ ਦਾ ਚਾਰਾ ਸਾਰਾ ਖਰਾਬ ਹੋ ਗਿਆ ਜੀ। ਹਾਂਜੀ।
ਇੱਕ ਇਹ ਵੀ ਗੱਲ ਹੈ ਵੀ ਸਮਾਨ ਜਦੋਂ ਚਾੜਿਆ ਤੇ ਕਾਫੀ ਸਮਾਨ ਖਰਾਬ ਵੀ ਹੋਇਆ ਹੋਣਾ ਤੁਹਾਡਾ?
ਹਾਂਜੀ, ਕਾਫੀ ਹੋਇਆ ਸਮਾਨ। ਬਾਕੀ ਪਾਣੀ ਇੱਕੋ ਦਮ ਪਾਣੀ ਆ ਗਿਆ, ਮਤਲਬ ਇੰਤਜ਼ਾਮ ਹੀ ਨਹੀਂ ਸੀ ਸਾਡੇ ਕੋਲ ਹੋਇਆ। ਸੌਦੇ ਪੱਤੇ ਤੋਂ ਵੀ ਅਸੀਂ ਇੱਦਾਂ ਹੀ ਬੈਠੇ, ਬੱਚੇ ਛੋਟੇ ਛੋਟੇ ਆ, ਭੁੱਖੇ ਤੇ ਆਏ ਬੈਠੇ ਇਸ ਤਰ੍ਹਾਂ।
ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਕੋਈ ਅਲਰਟ ਨਹੀਂ, ਕੁਛ ਨਹੀਂ ਵੀ ਹਾਂ ਇੱਥੇ ਪਾਣੀ ਆਉਣ ਵਾਲਾ?
ਕੁਛ ਨਹੀਂ ਪਤਾ ਹੀ ਨਹੀਂ ਲੱਗਾ, ਇੱਕਦਮ ਹੀ ਆ ਗਿਆ ਜੇ। ਜਦੋਂ ਪਹਿਲਾਂ ਆਇਆ ਨਹੀਂ ਉਦੋਂ ਵਾਜੇ 'ਚ ਆਵਾਜ਼ਾਂ ਵੂਜਾਂ ਦਿੰਦੇ ਰਹੇ, ਬਾਅਦ 'ਚ ਜਦੋਂ ਆਇਆ ਉਦੋਂ ਕੋਈ ਪਤਾ ਨਹੀਂ ਲੱਗਾ ਕਿੱਧਰੋਂ ਆ ਗਿਆ ਪਾਣੀ। ਹਾਂਜੀ, ਬੜੀ ਮੁਸ਼ਕਲ ਆ ਸਾਨੂੰ।
ਹਾਲੇ ਤੱਕ ਕੋਈ ਮੰਤਰੀ ਨਹੀਂ ਆਇਆ ਇੱਥੇ ਜੀ। ਮੰਤਰੀ ਆਉਂਦੇ ਆ ਸੜਕ ਤੋਂ ਇੱਦਾਂ ਇੱਦਾਂ ਕਰਕੇ ਗਾਂਹ ਚੱਲ ਜਾਂਦੇ ਆ। ਕਿਸੇ ਨੇ ਹਾਲੇ ਤੱਕ ਪੁੱਛਿਆ ਨਹੀਂ ਵੀ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਜਾਂ ਕੋਈ ਗੱਲਬਾਤ ਹੈਗੀ ਹੈ।
ਉਹ ਫੋਟੋਆਂ ਖਿਚਾਉਣ ਵਾਲੇ ਜਿਹੜੇ ਸੋਸ਼ਲ ਮੀਡੀਆ ਤੇ ਫੋਟੋਆਂ ਪਾਈ ਫਿਰਦੇ ਆ, ਉਹ ਆਉਂਦੇ ਹੀ ਨਹੀਂ।
ਅੱਗੇ ਅੱਗੇ ਜਾਂਦੇ ਆ, ਫੋਟੋਆਂ ਖਿਚਾ ਕੇ ਅੱਗੋਂ ਵਾਪਸ ਆ ਜਾਂਦੇ, ਸਾਡੇ ਪਿੰਡ ਵਿੱਚ ਨਹੀਂ ਕੋਈ ਆਇਆ।
ਕੁੜਤਾ ਮਤਲਬ ਕੁੜਤਾ ਪਜਾਮਾ ਆਪਣਾ ਗਿੱਲਾ ਨਹੀਂ ਹੋਣ ਦਿੰਦੇ ਲੋਕ।
ਜੀ, ਗੱਡੀ ਤੋਂ ਥੱਲੇ ਉਤਰਦੇ ਨਹੀਂ ਸਰ, ਸ਼ੀਸ਼ਾ ਵੀ ਨਹੀਂ ਲਾਉਂਦੇ ਥੱਲੇ, ਵਿੱਚੋਂ ਇੱਦਾਂ ਬਾਏ ਬਾਏ ਕਰਕੇ ਚੱਲ ਜਾਂਦੇ ਜੀ ਸਰ।
ਗੱਡੀ ਤੋਂ ਨਹੀਂ ਥੱਲੇ।
ਨਾ ਹਾਲੇ ਤੱਕ ਧਾਰੀਵਾਲ ਆਇਆ ਜੇ, ਕੱਲ੍ਹ ਇੱਥੋਂ ਗੁਰਜੀਤ ਸਿੰਘ ਔਜਲਾ ਗਿਆ ਜੇ ਐਮਪੀ ਸਰ, ਉਹ ਵੀ ਅਸੀਂ ਸੜਕ ਤੇ ਖੜ੍ਹੇ ਸੀ, ਆ ਸਾਰਾ ਪਿੰਡ ਖੜ੍ਹਾ ਸੀ, ਆਪਣਾ ਪਾਣੀ ਦਾ ਨਿਕਾਸ ਕਰ ਰਹੇ ਸੀ।
ਮਤਲਬ ਪੁਲੀਆਂ ਵਗੈਰਾ ਖਾ ਰਹੇ ਸੀ ਤੇ ਉਹ ਮਤਲਬ ਗੱਡੀ ਨਹੀਂ ਖਿਲਾਰੀ, ਉਹਨਾਂ ਪੁੱਛਿਆ ਨਹੀਂ ਵੀ ਤੁਹਾਨੂੰ ਕਿ ਪਿੰਡ ਦੇ ਵਿੱਚ ਕੋਈ ਚੀਜ਼ ਦੀ ਜ਼ਰੂਰਤ ਹੈਗੀ ਆ ਜਾਂ ਕਿੱਦਾਂ ਰਹਿ ਰਹੇ ਜੇ, ਕਿੱਦਾਂ ਜੇ, ਕਿਸੇ ਨੇ ਪੁੱਛਿਆ ਨਹੀਂ। ਉਹ ਹੱਥ ਖੜਾ ਕਰਕੇ ਇੱਦਾਂ ਚੱਲ ਜਾਂਦੇ ਜੀ, ਬਸ ਬਾਏ ਬਾਏ ਕਰਕੇ ਚੱਲ ਜਾਂਦੇ ਜੇ।
ਜਦੋਂ ਵੋਟਾਂ ਲੈਣੀਆਂ ਉਦੋਂ ਤਾਂ ਡਹਿ ਪੈਂਦੇ ਆ ਪੈਰਾਂ ਨੂੰ ਹੱਥ ਲਾਉਣ ਬੀਬੀ ਜੀ।
ਜਦੋਂ ਵੋਟਾਂ ਲੈਣੀਆਂ ਉਦੋਂ ਆਉਂਦੇ ਆ।
ਮਾਤਾ ਜੀ ਉਦੋਂ ਤਾਂ ਤੁਹਾਨੂੰ ਮਾਤਾ ਜੀ ਮਾਤਾ ਜੀ ਕਰਦੇ ਹੋਣੇ ਆ।
ਹਾਂਜੀ, ਉਦੋਂ ਤਾਂ ਪੈਰਾਂ ਨੂੰ ਹੱਥ ਲਾਉਂਦੇ ਆ ਵੀ ਉਹ ਤੁਹਾਨੂੰ ਵੋਟਾਂ ਦਓ, ਤੁਹਾਨੂੰ ਉਹ ਕਰਾਂਗੇ, ਤੁਹਾਨੂੰ ਆਹ ਸਹੂਲਤ ਦਾਂਗੇ, ਤੁਹਾਨੂੰ ਆਹ ਦਾਂਗੇ, ਮੁੜ ਕੇ ਕੱਖ ਵੀ ਨਹੀਂ ਦਿੰਦੇ।
ਫਿਰ ਤੁਸੀਂ ਵੀ ਪਿੰਡਾਂ ਵਾਲੇ ਕਹਿ ਦਿਓ ਵੀ ਹੜ੍ਹਾਂ 'ਚ ਤੁਸੀਂ ਆਏ ਨਹੀਂ, ਹੁਣ ਆਈਓ ਨਾ।
ਆਹੋ, ਤੇ ਹੁਣ ਗਾਂਹ ਇਸ ਤਰ੍ਹਾਂ ਹੀ ਹੋਣਾ ਵਾ, ਗਾਂਹ ਫਿਰ ਨਹੀਂ ਪੈਣੀਆਂ ਵੋਟਾਂ। ਵੋਟਾਂ ਤੇ ਸਾਡੇ ਲੋਕਾਂ ਦੀਆਂ ਹੀ ਜ਼ਿਆਦਾ ਵਾ, ਬਾਕੀ ਜਿਹੜੇ ਵੱਡੇ ਲੋਕ ਉਹਨਾਂ ਨੇ ਤਾਂ ਬੱਚੇ ਵੀ ਬਾਹਰ ਘੱਲੇ ਆ, ਇੱਕ ਇੱਕ ਦੋ ਦੋ ਵੋਟਾਂ ਨੇ ਲੋਕਾਂ ਦੀਆਂ ਜੀ। ਤੇ ਵੋਟਾਂ ਤੇ ਸਾਡੀਆਂ ਹੀ ਆ, ਸਾਡੇ ਬੱਚਿਆਂ ਦੀਆਂ, ਸਾਡੀਆਂ ਜੋ ਹਾਂ। ਵੋਟਾਂ ਵਾਧੂ ਇਸ ਤਰ੍ਹਾਂ ਸਾਡੇ ਲੋਕਾਂ ਦੀ ਵੋਟਾਂ ਨਾਲ ਹੁੰਦੇ ਨੇ, ਉਸ ਤਰ੍ਹਾਂ ਕਿੱਥੇ। ਆਹ ਵੀ ਸਾਡੀਆਂ ਨਾ ਵੋਟਾਂ ਪੈਣ, ਜੇ ਬਣ ਜਾਣ ਤੇ ਗੱਲ ਕਰਿਓ। ਹਾਂਜੀ।
ਬਾਈ ਜੀ, ਇੱਕ ਗੱਲ ਆ, ਤੁਸੀਂ ਕਹਿ ਰਹੇ ਹੋ ਵੀ ਬਾਹਰੋਂ ਲੋਕ ਆਉਂਦੇ ਆ, ਬਸ ਐਦਾਂ ਹੱਥ ਘੁਮਾ ਕੇ ਨਿਕਲ ਜਾਂਦੇ ਆ, ਨੇਤਾ ਜਿਹੜੇ ਨੇ ਬਸ ਐਦਾਂ ਹੀ ਰਸਦ ਪਾਣੀ ਕੁਛ ਵੀ ਨਹੀਂ ਪੁੱਛਦੇ ਵੀ ਨਹੀਂ,
ਜੀ ਜੀ ਸਰ, ਜੀ ਜੀ ਸਰ। ਕੁਛ ਨਹੀਂ ਸਰ, ਕੁਛ ਨਹੀਂ ਪੁੱਛਿਆ ਸਰ। ਸਾਡਾ ਸਰ ਕੋਠੇ ਤੇ ਨੀਆਂ ਬਹਿ ਗਈਆਂ, ਉਹ ਕੰਧ ਵੇਖ ਲਓ ਬਹਿ ਗਈ ਆ, ਚਾਰਾ ਵੀ ਗਾਈਆਂ ਦਾ ਖਰਾਬ ਹੋ ਗਿਆ।
ਨੀਆਂ ਤੱਕ ਬਹਿ ਗਈਆਂ ਨੇ।
ਜੀ ਸਰ, ਵੇਖੋ ਜੀ, ਉਹ ਵੇਖੋ ਸਰ,
ਵਿਆਜੀ ਪੈਸੇ ਚੁੱਕ ਚੁੱਕ।
ਹੁਣ ਤੇ ਕੰਮਕਾਰ ਵੀ ਨਹੀਂ ਹੈਗਾ ਸਰ ਕੋਈ, ਤੁਹਾਨੂੰ ਪਤਾ ਹੀ ਆ ਪਾਣੀ ਕਿੰਨਾ ਵਾ, ਬਾਜ਼ਾਰ ਤੇ ਜਾਇਆ ਨਹੀਂ ਜਾਂਦਾ ਕਿਸੇ ਕੰਮਕਾਰ ਤੇ।
ਇਹ ਤਾਂ ਇਹ ਖੇਤ ਸੀਗੇ ਸਾਰੇ।
ਜੀ ਸਰ, ਜੇ ਖੇਤ ਆ ਉਹ ਸੜਕ ਤੇ, ਉਹ ਵਾ ਸੜਕ ਤੇ ਵੀ 4-4 ਫੁੱਟ 3-3 ਫੁੱਟ ਪਾਣੀ ਆ, ਤੁਹਾਨੂੰ ਪਤਾ, ਤੁਸੀਂ ਲੰਘ ਕੇ ਹੀ ਆਏ ਜੇ। ਬਾਕੀ ਸਾਰਾ ਸਰ ਖੇਤ ਆ, ਖੇਤ ਹੀ ਆ, ਖੇਤ ਸਾਰੇ ਡੁੱਬੇ ਪਏ ਆ। ਆ ਸਾਡੇ ਲਾਗੇ ਛੱਪੜ ਆ, ਬੱਚਿਆਂ ਦੇ ਬੱਚੇ ਇੱਥੇ ਤੁਰੇ ਫਿਰਦੇ ਆ ਸਰ, ਤੁਹਾਨੂੰ ਪਤਾ ਕੋਈ ਕੱਖ ਮਤਲਬ ਸੱਪ ਵਗੈਰਾ ਆ ਜੇ।
ਇਹ ਨਹੀਂ ਲੱਗਦਾ ਵੀ ਇਹ ਪਿੰਡ ਜਮਾ ਹੀ ਟੁੱਟ ਹੀ ਗਿਆ?
ਜੀ ਸਰ, ਸਾਰਾ ਪਿੰਡ ਸਾਰਾ ਚਪੇਟ ਦੇ ਵਿੱਚ ਆਇਆ ਜੀ, ਪਾਣੀ ਦੇ ਵਿੱਚ ਚਾਰ ਚਫੇਰੇ।
ਅਜਨਾਲੇ ਤੋਂ ਹੀ ਟੁੱਟ ਗਿਆ, ਪੰਜਾਬ ਤੋਂ ਹੀ ਟੁੱਟ ਗਿਆ।
ਜੀ ਸਰ, ਜੀ ਸਰ, ਕੋਈ ਇੱਥੇ ਸਰ ਹੈਲਪ ਦੀ ਮਤਲਬ ਕਿਸੇ ਨੇ ਸਾਨੂੰ ਉਹ ਨਹੀਂ ਕੀਤੀ, ਅਪੀਲ ਨਹੀਂ ਕੀਤੀ ਹੈਗੀ, ਕਿਸੇ ਨੇ ਪੁੱਛਿਆ ਨਹੀਂ ਆਣ ਕੇ ਸਾਨੂੰ ਮੰਤਰੀ ਨੇ।
ਤੇ ਪੰਜਾਬ ਦੇ ਹਾਲਾਤ ਕੀ ਆ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਅਜਨਾਲੇ ਅੱਜ ਪਹੁੰਚੇ ਸੀਗੇ ਤਾਂ ਉਸ ਦੇ ਵਿੱਚ ਹੀ ਇਹ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ। ਇੱਕ ਵਾਰੀ ਫਿਰ ਤੋਂ ਦਿਖਾ ਦਿੰਦੇ ਆ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਖੇਤ ਸੀ। ਦੇਖ ਸਕਦੇ ਹੋ ਪਾਣੀ ਕਿਸ ਤਰੀਕੇ ਨਾਲ ਦਰਿਆ ਦਾ ਇੱਥੇ ਆ ਚੁੱਕਾ ਹੋਇਆ ਤੇ ਇਹ ਰਾਵੀ ਦਾ ਕਹਿਰ ਹੈ ਜਿਹੜਾ ਇਹਨਾਂ ਨੂੰ ਭੁਗਤਣਾ ਪੈ ਰਿਹਾ। ਦੇਖ ਸਕਦੇ ਹੋ ਤਸਵੀਰਾਂ ਵੀ ਕਿਸ ਤਰੀਕੇ ਨਾਲ ਇਹਨਾਂ ਦੇ ਹਾਲਾਤ ਹੋਏ ਨੇ। ਪਾਣੀ ਜਿਹੜਾ ਇੱਥੇ 4-4 ਫੁੱਟ ਹੋ ਚੁੱਕਾ ਹੋਇਆ ਤੇ ਕਈ ਪਾਸੇ ਤਾਂ ਅਸੀਂ ਜਾ ਵੀ ਨਹੀਂ ਸਕਦੇ। ਕਈ ਪਿੰਡਾਂ ਦੇ ਵਿੱਚ ਤਾਂ ਪਾਣੀ ਇੰਨਾ ਕੁ ਵੱਧ ਚੁੱਕਾ ਹੋਇਆ ਵੀ ਉੱਥੇ ਜਾਣਾ ਵੀ ਬਹੁਤ ਔਖਾ ਹੋ ਚੁੱਕਾ ਹੋਇਆ ਤੇ ਇਹ ਪਿੰਡ ਤਾਂ ਪੂਰਾ ਹੀ ਇੱਕ ਤਰੀਕੇ ਨਾਲ ਇੱਥੋਂ ਟੁੱਟ ਚੁੱਕਾ ਹੋਇਆ, ਅਜਨਾਲੇ ਤੋਂ ਟੁੱਟ ਚੁੱਕਾ ਹੋਇਆ। ਬਾਈ ਜੀ, ਤੁਸੀਂ ਕੋਈ ਗੱਲ ਕਹਿ ਰਹੇ ਸੀ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਉੱਤੋਂ ਬਾਰਿਸ਼ ਹੋਣ ਡਈ ਆ, ਸਾਡੇ ਘਰਾਂ ਦੀਆਂ ਛੱਤਾਂ ਵੀ ਕੱਚੀਆਂ, ਬਹੁਤ ਚੋਣ ਡੀਆਂ ਵਾ।
ਤੇ ਹੁਣ ਸਾਈ ਕਰ ਵੀ ਨਹੀਂ ਸਕਦੇ ਕੋਈ, ਨਾ ਤਰਪਾਲ ਦਾ ਨਾ ਕੋਈ ਲੈਣਾ ਦੇਣਾ।
ਜਦੋਂ ਬਰਸਾਤ ਪੈਂਦੀ ਹੈ, ਇੱਕ ਵਾਰੀ ਡਰ ਤਾਂ ਲੱਗਦਾ ਹੋਣਾ।
ਹਾਂਜੀ, ਡਰ ਲੱਗਦਾ ਫਿਰ ਤੁਹਾਨੂੰ ਛੱਤਾਂ ਚੋਣ ਡੀਆਂ ਵਾ, ਛੱਤ ਡਿੱਗ ਵੀ ਸਕਦੀ ਆ ਤੇ ਮੁਸ਼ਕਲ ਵਿੱਚ ਅਸੀਂ ਕਰ ਵੀ ਕੀ ਸਕਦੇ ਹਾਂ ਹੁਣ ਇਸ ਟਾਈਮ ਤੇ। ਜੇ ਬਾਰਿਸ਼ ਜ਼ਿਆਦਾ ਜੇ ਤੇ ਤਰਪਾਲਾਂ ਵੀ ਸਾਡੇ ਕੋਲ ਹੈ ਨਹੀਂ ਆ। ਹੁਣ ਪੈਸਾ ਹੁੰਦਾ ਫੇਰ ਹੀ, ਇੱਕਦਮ ਤੇ ਮੁਸ਼ਕਲ ਪੈ ਗਈ, ਪੈਸਾ ਵੀ ਹੈ ਨਹੀਂ ਜਦ ਵੀ ਆਪਾਂ ਖਰੀਦ ਸਕਦੇ ਹਾਂ। ਰਾਸ਼ਨ ਵੀ ਸਾਡੇ ਕੋਲ ਹੈ ਨਹੀਂ ਆ।
ਰਾਸ਼ਨ ਸਾਂਭ ਕੇ ਨਹੀਂ ਰੱਖਿਆ ਹੋਇਆ?
ਰਾਸ਼ਨ ਇੱਕਦਮ ਤੁਹਾਨੂੰ ਪਤਾ ਗਰੀਬ ਘਰ ਆ, ਕਿੱਥੋਂ ਕਰ ਸਕਦੇ ਹਾਂ ਅਸੀਂ?
ਰਾਸ਼ਨ ਪਾਣੀ ਨਾਲ ਖਰਾਬ ਹੋਏ ਨੇ।
4 ਦਿਨ ਹੋ ਗਏ ਮੀਂਹ ਪੈਣ ਡਿਆ, 5 ਦਿਨ, ਤੇ ਕੰਮ ਤੇ ਜਾਇਆ ਨਹੀਂ ਜਾਣ ਡਿਆ। ਹਾਂਜੀ, ਬਹੁਤ ਮੁਸ਼ਕਲ ਆਈ ਸਾਨੂੰ।
ਤਾਂ ਅੱਜ ਦੇਖ ਸਕਦੇ ਹੋ, ਇਹਨਾਂ ਨਾਲ ਗੱਲਬਾਤ ਕੀਤੀ ਹੈ ਵੀ ਅਸਲ ਦੇ ਵਿੱਚ ਹਾਲਾਤ ਕੀ ਹੈ ਤੇ ਇਸੇ ਤਰੀਕੇ ਨਾਲ ਤੁਹਾਡੇ ਨਾਲ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਅਸੀਂ ਸਾਂਝੇ ਕਰਦੇ ਰਵਾਂਗੇ ਤੇ ਦਿਖਾਵਾਂਗੇ ਵੀ ਵੀ ਜਿੱਥੇ ਜਿੱਥੇ ਪੋਲੀਟੀਸ਼ੀਅਨਸ ਆਉਂਦੇ ਆ, ਜਿੱਥੇ ਜਿੱਥੇ ਸਰਕਾਰ ਆਉਂਦੀ ਆ, ਫੋਟੋਆਂ ਖਿਚਾ ਕੇ ਚਲੇ ਜਾਂਦੇ ਆ, ਚਿੱਟਾ ਕੁੜਤਾ ਪਜਾਮਾ ਪਾ ਕੇ ਜਿਹੜੇ ਆ ਉਹ ਚਲੇ ਜਾਂਦੇ ਆ, ਪਰ ਬਾਅਦ 'ਚ ਹਾਲਾਤ ਕੀ ਹੁੰਦੇ ਆ ਉੱਥੇ, ਵੀ ਅਸਲ ਦੇ ਵਿੱਚ ਗਰਾਊਂਡ ਰਿਐਲਿਟੀ ਕੀ ਆ, ਉਹ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂ ਵਰਜੋਤ ਸਿੰਘ। ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਹੋਏ ਆ। ਅਜਨਾਲਾ ਇਸ ਸਮੇਂ ਪੂਰਾ ਭਰ ਚੁੱਕਾ ਹੋਇਆ। ਅਜਨਾਲੇ ਦੇ ਵਿੱਚ ਹੜ੍ਹ ਇਸ ਤਰੀਕੇ ਨਾਲ ਆਏ ਆ। ਅਜਨਾਲੇ ਦੇ ਪਿੰਡ ਗਰਾਲਾ ਦੇ ਵਿੱਚ ਮੌਜੂਦ ਆ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਪੂਰਾ ਦਾ ਪੂਰਾ ਪਿੰਡ ਜਿਹੜਾ ਹੈ ਉਹ ਡੁੱਬ ਗਿਆ ਹੋਇਆ। ਪਾਣੀ ਇਹ ਪਿੰਡ ਦੇ ਵਿੱਚ ਇੱਥੇ ਨਹੀਂ ਆ, ਇਸ ਤੋਂ ਵੀ ਅੱਗੇ ਜਿਹੜਾ ਹੈ ਵੱਧ ਹੈ। ਲੋਕਾਂ ਦੀਆਂ ਜਿਹੜੀਆਂ ਕੰਧਾਂ ਨੇ ਉਹ ਤੱਕ ਜਿਹੜੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ। ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਵੀ ਕੀ ਹਾਲਾਤ ਨੇ ਪਿੰਡ ਦੇ। ਇਹ ਪਾਣੀ ਕਦੋਂ ਆਇਆ? ਇਹ ਕੱਲ ਆਇਆ ਸਾਰਾ ਇਹ?
ਵੀਰ ਜੀ, 2-4 ਦਿਨ ਹੋ ਗਏ ਆ, ਪਾਣੀ ਇੱਥੇ ਸਾਡੇ ਮੌਜੂਦ ਹੈ ਪਾਣੀ ਬਹੁਤ ਜ਼ਿਆਦਾ ਵੀਰ ਜੀ।
ਪਿੰਡ ਦੇ ਹਾਲਾਤ ਕੀ ਆ?
ਬਹੁਤ ਮਾੜੇ ਵੀਰ ਜੀ ਪਿੰਡ ਦੇ ਹਾਲਾਤ। ਕੋਈ ਅਜੇ ਤੱਕ ਕੋਈ ਸੀਐਮ ਸਰਕਾਰ ਵੱਲੋਂ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ ਵੀਰ ਜੀ। ਹਾਂਜੀ, ਬਹੁਤ ਮੁਸ਼ਕਲਾਂ ਵਧੀਆਂ ਪਿੰਡ ਦੀਆਂ, ਕੋਈ ਰਾਸ਼ਨ ਵਾਲਾ ਨਹੀਂ ਕੋਈ, ਬਹੁਤ ਮਜਬੂਰ ਬੈਠੇ ਨੇ ਲੋਕ ਵੀਰ ਜੀ। ਹਾਂਜੀ।
ਘਰਾਂ ਦੇ ਕੀ ਹਾਲਾਤ ਨੇ?
ਘਰਾਂ ਦੇ ਬਹੁਤ ਮਾੜੇ ਹਾਲਾਤ ਹੈ ਵੀਰ ਜੀ। ਆ ਵੇਖ ਲਓ ਪਾਣੀ, ਇੱਧਰ ਮਾਰ ਲਓ ਕੈਮਰਾ।
ਅੰਦਰਾਂ 'ਚ ਪਾਣੀ ਵੜੇ ਨੇ ਉਹ।
ਅੰਦਰਾਂ ਦੇ ਵੀਰ ਜੀ ਪਾਣੀ ਵੜੇ ਨੇ।
ਆ ਦੇਖ ਸਕਦੇ ਹੋ ਵੀ ਘਰ ਦੇ ਹਾਲਾਤ ਨੇ। ਲੋਕੀ ਜਿਹੜੇ ਆ, ਲੋਕੀ ਘਰਾਂ ਦੇ ਉੱਪਰ ਤੱਕ ਇੱਥੇ ਕਈ ਚੜ੍ਹ ਚੁੱਕੇ ਹੋਏ ਨੇ। ਗੱਲਬਾਤ ਕਰਦੇ ਆ, ਆ ਘਰ ਜਿਹੜਾ ਮੌਜੂਦ ਹੈ ਇੱਥੇ ਗੱਲਬਾਤ ਕਰਦੇ ਆ। ਮਾਤਾ ਜੀ, ਰਹਿਣ ਬਸੇਰਾ ਤਾਂ ਔਖਾ ਹੋ ਗਿਆ ਤੁਹਾਡਾ ਤਾਂ।
ਹਾਂਜੀ, ਬੜਾ ਔਖਾ ਜੇ। ਹਾਂ, ਬੱਚੇ ਬੜੇ ਵਿਚਾਰੇ ਤਰਲੇ ਲੈਣ ਡਏ ਜੇ ਤੇ ਆਵੇ ਰੋਕਾਂ ਲਾਈਆਂ ਵੀ ਕੋਈ ਸੱਪ ਸੁਣਪੀ ਨਾ ਆਣ ਕੇ ਨਿਆਣਿਆਂ ਨੂੰ ਡੰਗ ਡੁੰਗ ਮਾਰ ਜਾਵੇ, ਤੇ ਆਵੇ ਰੋਕਾਂ ਲਾਈਆਂ ਜੇ ਬੂਹੇ ਗਾੜੀ। ਫਰਸ਼ ਸਾਰੇ ਅੰਦਰੋਂ ਪਾਟ ਗਏ ਜੇ ਤੇ ਕੋਈ ਹਾਲ ਨਹੀਂ, ਸਮਾਨ ਆਵੇ ਅੱਧ ਵਿੱਚ।
ਕੰਧਾਂ ਦੇ ਕੀ ਹਾਲਾਤ ਨੇ?
ਕੰਧਾਂ ਪਾਟੀਆਂ ਜੇ।
ਕੰਧਾਂ ਪਾੜ ਗਈਆਂ?
ਹਾਂਜੀ, ਫਰਸ਼ ਵੀ ਬਹਿ ਗਏ ਜੇ, ਬਾਥਰੂਮ ਬਹਿ ਗਏ ਆ। ਹਾਂ, ਬੜਾ ਤੰਗੀ ਬੜੀ ਜੇ।
ਫਰਸ਼ ਬਹਿ ਗਏ ਹੋਏ ਆ ਤੁਹਾਡੇ?
ਹਾਂਜੀ, ਉਹ ਬਾਥਰੂਮ ਸਾਰਾ ਬਹਿ ਗਿਆ ਜੇ। ਹਾਂ, ਅੰਦਰ ਵੀ ਬੈਠੇ ਜੇ, ਪਾਣੀ ਪੈ ਪੈ ਕੇ ਅੰਦਰ ਵੀ ਬਹਿ ਗਏ।
ਤਾਂ ਇਹ ਘਰ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਆ। ਇਹ ਗੱਲ ਕਹੀ ਜਾ ਰਹੀ ਹੈ ਵੀ ਫਰਸ਼ ਜਿਹੜੇ ਨੇ ਉਹ ਵੀ ਤੱਕ ਇੱਥੇ ਬੈਠ ਚੁੱਕੇ ਹੋਏ ਨੇ ਤੇ ਹੁਣ ਜ਼ਰੂਰ ਹਾਲਾਤ ਦਿਖਾਉਂਦੇ ਆ ਤੁਹਾਨੂੰ ਵੀ ਘਰ ਦੇ ਹਾਲਾਤ ਕੀ ਆ। ਆ ਦੇਖ ਸਕਦੇ ਹੋ ਆਪ, ਹਾਲਾਤ ਦੇਖੋ ਤੁਸੀਂ ਵੀ ਕਿਸ ਹਿਸਾਬ ਨਾਲ ਇੱਥੇ ਫਰਸ਼ ਜਿਹੜੇ ਨੇ ਬਹਿ ਚੁੱਕੇ ਹੋਏ ਆ। ਮਤਲਬ ਇਹਨਾਂ ਨੂੰ ਇਸੇ ਸਮੇਂ ਇਹ ਡਰ ਸਤਾ ਰਿਹਾ ਵੀ ਕਿੱਥੇ ਸਾਡਾ ਜਿਹੜਾ ਪੂਰਾ ਦਾ ਪੂਰਾ ਘਰ ਹੈ ਉਹ ਹੜ੍ਹ ਦੇ ਨਾਲ ਵਹਿ ਨਾ ਜਾਵੇ, ਢਹਿ ਨਾ ਜਾਵੇ। ਇਹਨਾਂ ਨੂੰ ਇਸ ਸਮੇਂ ਇਹੀ ਡਰ ਹੈ। ਪਰਿਵਾਰ ਨਾਲ ਗੱਲਬਾਤ ਕਰਦੇ ਆ। ਪਹਿਲਾਂ ਤਾਂ ਤੁਸੀਂ ਦੇਖ ਲਿਆ ਵੀ ਕਿਸ ਤਰੀਕੇ ਨਾਲ ਹਾਲਾਤ ਹੋ ਚੁੱਕੇ ਨੇ, ਫਰਸ਼ ਤੱਕ ਜਿਹੜੇ ਇੱਥੇ ਪੱਟਣ ਲੱਗ ਪਏ ਨੇ। ਇਹਨਾਂ ਨੂੰ ਐਂ ਲੱਗਦਾ ਪਿਆ ਵੀ ਘਰ ਕਿੱਥੇ ਇਹਨਾਂ ਦਾ ਜਿਹੜਾ ਉਹ ਢਹਿ ਹੀ ਨਾ ਜਾਵੇ। ਇਹ ਸਭ ਕੁਝ ਕਦੋਂ ਹੋਣਾ ਸ਼ੁਰੂ ਹੋਇਆ?
ਇਹ ਸਰ 2-3 ਦਿਨ ਹੋ ਚੁੱਕੇ ਆ, ਜਿਹੜਾ ਕਿ ਕੰਧ ਦੇ ਨਾਲ ਪਾਣੀ ਲੱਗਾ ਛੱਪੜ ਦਾ, ਤੇ ਉਹਦੇ ਕਾਰਨ ਜਿਹੜੀ ਸਲਾਬ ਆਈ ਆ, ਫਰਸ਼ ਵੀ ਜਿਹੜੇ ਬੈਠ ਗਏ ਆ। ਹਾਂਜੀ।
ਕੋਈ ਮਦਦ ਹੋਈ ਤੁਹਾਡੀ ਹਲੇ ਤੱਕ?
ਅਜੇ ਤੱਕ ਤਾਂ ਕੋਈ ਮਦਦ ਹੋਈ ਨਹੀਂ ਆ, ਕੋਈ ਵੀ।
ਪਹੁੰਚਿਆ ਨਹੀਂ ਕੋਈ, ਅਜੇ ਤੱਕ ਨਹੀਂ ਪਹੁੰਚਿਆ ਹੈਗਾ ਵੀ। ਔਰ ਐਮਰਜੈਂਸੀ ਜਦੋਂ ਕੱਲ੍ਹ ਨਾਈਟ ਦੇ ਵਿੱਚ ਆਪਾਂ ਨੀਚੇ ਆਏ ਸੀਗੇ ਛੱਤ ਤੋਂ, ਤਾਂ ਜਿਹੜਾ ਫਰਸ਼ ਟੁੱਟਣਾ ਉੱਤੋਂ ਸ਼ੁਰੂ ਹੋ ਗਿਆ ਸੀਗਾ। ਹੁਣ ਐਮਰਜੈਂਸੀ ਜਦੋਂ ਅਸੀਂ ਦੇਖਿਆ ਤੇ ਯਕਦਮ ਸਮਾਨ ਫਿਰ ਕੱਢਿਆ ਆਪਾਂ, ਤੇ ਸਾਰੀ ਮਤਲਬ ਕਿ ਫਰਸ਼ ਜਿਹੜੀ ਟੁੱਟ ਚੁੱਕੀ ਹੈ ਔਰ ਦੂਸਰੇ ਰੂਮ ਦੀ ਸਾਡੀ ਸਾਰੀ ਫਰਸ਼ ਟੁੱਟ ਚੁੱਕੀ ਹੈ।
ਪਿੱਛੇ ਤਾਂ ਮੈਂ ਦੇਖ ਰਿਹਾ ਸੀ ਘਰ ਦੇ ਵਿੱਚ ਉਹ ਥੱਲੇ ਰਹਿ ਵੀ ਨਹੀਂ ਰਹੇ, ਉੱਪਰ ਹੀ ਚਲੇ ਗਏ ਨੇ।
ਹਾਂਜੀ, ਆਪਾਂ ਵੀ ਉੱਪਰ ਹੀ ਹਾਂ, ਲੇਕਿਨ ਸਾਨੂੰ ਉੱਪਰ ਤੋਂ ਵੀ ਇਹ ਡਰ ਆ ਕਿ ਕੰਧਾਂ 'ਚ ਤਰੇੜਾਂ ਆ ਚੁੱਕੀਆਂ ਔਰ ਲੈਂਟਰ ਦਾ ਵੀ ਅਸੀਂ ਕੋਈ ਭਰੋਸਾ ਨਹੀਂ ਕਰ ਸਕਦੇ ਹੈਗੇ ਵੀ। ਔਰ ਛੋਟੇ ਛੋਟੇ ਬੱਚੇ ਨੇ ਸਾਡੇ ਨਾਲ, ਔਰ ਅਸੀਂ ਕਾਫੀ ਟੈਨਸ਼ਨ ਦੇ ਵਿੱਚ ਹਾਂ ਕਿ ਪਤਾ ਨਹੀਂ ਹੈਗਾ ਵੀ ਕਿਸ ਮਾਹੌਲ 'ਤੇ ਕਿ ਕਦੋਂ ਕੋਈ ਸਮਾਂ ਬਣ ਜੇ।
ਮਾਤਾ ਜੀ, ਕਦੇ ਇਹੋ ਜਿਹੇ ਹਾਲਾਤ ਹੋਏ ਨੇ ਪਹਿਲਾਂ ਇੱਥੇ? ਕਦੇ ਪਾਣੀ ਇਸ ਤਰੀਕੇ ਨਾਲ ਆਇਆ?
ਜਦੋਂ ਦੇ ਇਹ ਪਾਏ ਜੇ ਭਾਜੀ, ਉਦੋਂ ਤਾਂ ਨਹੀਂ ਆਇਆ।
2023 ਦੇ ਵਿੱਚ ਨਹੀਂ ਆਇਆ ਸੀ?
ਨਹੀਂ ਜੀ, ਪਹਿਲਾ ਚਾਂਸ।
ਪਹਿਲਾ ਚਾਂਸ ਸੀ।
ਪਹਿਲਾ ਚਾਂਸ ਹੋਇਆ।
ਹਾਂਜੀ।
ਪਹਿਲਾ ਚਾਂਸ ਹੋਇਆ।
ਮਤਲਬ ਇੱਥੇ ਪਾਣੀ ਕਦੇ ਇਦਾਂ ਨਹੀਂ ਆਇਆ ਇਹ ਲਈ ਹੜ੍ਹ?
ਇੱਦਾਂ ਨਹੀਂ ਹੋਇਆ, ਇਹ ਹੜ੍ਹ ਪਹਿਲੀ ਵਾਰ ਆਇਆ ਹੈ ਔਰ ਇਹ ਬੜਾ ਗੰਭੀਰ ਹੈ ਸਾਡੇ ਲਈ, ਮਤਲਬ ਕਿ ਰਾਤ ਅਸੀਂ ਬੜੀ ਔਖੀ ਕੱਢੀ ਹੈ ਔਰ ਅਸੀਂ ਛੱਤ 'ਤੇ ਰਹਿ ਕੇ ਗੁਜ਼ਾਰੀ ਆ। ਔਰ ਸਾਨੂੰ ਇਹ ਵੀ ਡਰ ਸੀਗਾ ਕਿ ਬਾਹਰੋਂ ਜਿਹੜਾ ਪਾਣੀ ਅੰਦਰ ਨਾ ਆ ਜਾਵੇ, ਔਰ ਚਲੋ ਉਹ ਡਰ ਤੋਂ ਅਸੀਂ ਲੈ ਕੇ ਉੱਤੇ ਰਾਤ ਸੁੱਤੇ ਔਰ ਥੱਲੇ ਵੇਖਿਆ ਤੇ ਸੁਬਾਹ ਨੂੰ ਜਿਹੜੇ ਫਰਸ਼ ਸਾਰੇ ਥੱਲੇ ਬੈਠੇ ਹੋਏ ਸੀਗੇ। ਉਹ ਸਮਾਨ ਜਿਹੜਾ ਸਾਰਾ
ਸਮਾਨ ਵਿੱਚ ਧਸਿਆ ਹੋਇਆ ਸੀਗਾ, ਫਿਰ ਬਾਹਰ ਖਿੱਚ ਖਿੱਚ ਕੇ ਸਮਾਨ ਕੱਢਿਆ ਔਰ ਸਾਈਡ 'ਤੇ ਲਗਾਇਆ ਆਪਾਂ। ਵਿੱਚ ਧੱਸ ਗਿਆ ਸੀਗਾ, ਬੈੱਡ ਸੀਗਾ, ਦੀਵਾਨ ਬੈੱਡ ਲੱਗਾ ਸੀਗਾ ਸਾਈਡ ਦੇ ਵਿੱਚ, ਪੂਰਾ ਧੱਸਿਆ ਗਿਆ ਸੀਗਾ ਵਿੱਚ, ਔਰ ਬਾਹਰ ਕੱਢ ਕੱਢ ਕੇ ਬੱਚਿਆਂ ਨੇ ਫਿਰ ਕੱਢਿਆ ਜੀ।
ਡਰ ਤਾਂ ਲੱਗਦਾ ਹੋਣਾ।
ਹਾਂਜੀ, ਬਹੁਤ ਜ਼ਿਆਦਾ।
ਡਰ ਤੇ ਉੱਤੋਂ ਹੀ ਭਾਜੀ ਲੱਗਣ ਡਿਆ ਜੇ ਕੰਧਾਂ ਦਾ ਵੀ।
ਡਰ ਤੇ ਸਾਡੇ ਛੱਤਾਂ ਵੀ ਜਿਹੜੀਆਂ ਉੱਤੋਂ ਚਿੜੇ ਪੜੀਆਂ ਔਰ ਡਿੱਗ ਡਿੱਗ ਰਹੀਆਂ ਵਾ ਜਿਹੜੀਆਂ ਸਲਾਬ ਦੇ ਨਾਲ, ਕਿ ਸਲਾਬ ਸਾਰੇ ਚਾਰ ਚੁਫੇਰੇ ਜਿਹੜੀ ਸਲਾਬ ਨਾਲ ਹੀ ਭਰਿਆ ਹੋਇਆ ਘਰ ਜਿਹੜਾ, ਤੇ ਉੱਤੋਂ ਵੀ ਛੱਤ ਜਿਹੜੀ ਡਿੱਗ ਰਹੀ ਆ ਹੌਲੀ ਹੌਲੀ, ਤੇ ਡਰ ਤਾਂ ਤੁਹਾਨੂੰ ਪਤਾ ਹੀ ਕਿ ਬਣਨਾ ਹੀ ਆ।
ਤਾਂ ਇਹ ਦੇਖ ਸਕਦੇ ਹੋ, ਘਰ ਦੀ ਮਿੱਟੀ ਪੁੱਟ ਕੇ ਇਸ ਬਾਪੂ ਨੇ ਜਿਹੜਾ ਹੈ ਉਹ ਕਿਸੇ ਨਾ ਕਿਸੇ ਤਰੀਕੇ ਪਾਣੀ ਤੋਂ ਬਚਾਅ ਕਰਨ ਲਈ ਆਪਣੇ ਹੀ ਘਰ ਦਾ ਬੰਨ ਬਣਾਇਆ। ਗੱਲਬਾਤ ਕਰਦੇ ਹਾਂ। ਬਾਪੂ ਜੀ, ਇਹ ਪਾਣੀ ਕਦੋਂ ਆਣਾ ਸ਼ੁਰੂ ਹੋਇਆ ਤੇ ਤੁਸੀਂ ਇਹ ਕਿਸ ਤਰੀਕੇ ਨਾਲ ਬੰਨ ਬਣਾਇਆ?
ਇਹ ਜੀ ਬੰਨ ਬਣਾਇਆ, ਪਾਣੀ ਆਇਆ ਜੀ 9 ਵਜੇ ਨਾ ਪਾਣੀ ਪੈਣ ਡੈ ਪਿਆ।
ਮੁੜ ਕੇ 9 ਵਜੇ ਤੋਂ ਬਾਅਦ ਅਸੀਂ ਜਨਾਬ ਇੱਥੇ ਬੈਠੇ ਰਹੇ ਧਰੇਕਾਂ ਥੱਲੇ। ਪਾਣੀ ਚੜੀ ਗਿਆ, ਚੜੀ ਗਿਆ, ਚੜੀ ਗਿਆ ਵਾ। ਜਦੋਂ ਰਾਤ ਦੇ 6-7 ਵਜੇ ਆ ਨਾ, ਉਦੋਂ ਪਾਣੀ ਫਿਰ ਸਾਨੂੰ ਪਤਾ ਲੱਗਾ ਵੀ ਇਹ ਚੜ੍ਹ ਜਾਣਾ, ਸਾਡੇ ਅੰਦਰ ਹੀ ਪੈ ਜਾਣਾ, ਸਾਡਾ ਮਾਲ ਡੰਗਰ ਆ ਭੁੱਖਾ ਮਰ ਜਾਏਗਾ, ਬੱਚੇ ਨੇ ਕਿੱਧਰ ਜਾਣਗੇ। ਅਸੀਂ ਫਿਰ ਜੀ ਭਿਆਣਿਆਂ ਨੇ ਟੋਆ ਮਾਰਨਾ ਚਾਲੂ ਕਰਤਾ। ਕਰਕੇ ਤੇ ਅਸੀਂ ਫਿਰ ਮਿੱਟੀ ਤੋੜੇ ਭਰੇ ਜੇ, ਫਿਰ ਧੂ ਧੂ ਕੇ ਤੇ ਆਪਾਂ ਉੱਤੇ ਸੁੱਟ ਕੇ ਤਾਂ ਲਾ ਕੇ ਤੇ ਫਿਰ ਆ ਨਾਲ ਅਗਲੇ ਬੰਨੇ ਤਰਪਾਲ ਲਾਈ ਜੇ। ਤੇ ਜੇ ਇਹ ਸਰਕਾਰਾਂ ਨੇ ਉਹ ਜਦੋਂ ਆਉਂਦੀਆਂ ਨੇ ਉਦੋਂ ਆਖ ਦਿੰਦੀ ਅਸੀਂ ਉਹ ਕਰਾਂਗੇ, ਜੇ ਕਰਾਂਗੇ, ਤੇ ਹੁਣ ਸਾਡੀ ਕਿਸੇ ਨੇ ਬਾਤ ਨਹੀਂ ਗੀ ਪੁੱਛੀ ਜਨਾਬ ਆਣ ਕੇ। ਜੇ ਅਸੀਂ ਪਿੰਡ ਦਾ ਸਰਪੰਚ ਬਣਾ ਬੈਂਦੇ ਆ, ਉਹ ਵੀ ਆਖ ਦਿੰਦਾ ਮੈਂ ਇੱਥੇ ਕੱਖ ਵੀ ਨਹੀਂ ਹੋਇਆ। ਦੱਸੋ ਅਸੀਂ ਕਿਹੜੇ ਬੰਨੇ ਚੱਲ ਜੀਏ? ਹਾਂਜੀ, ਬਹੁਤ ਮੁਸ਼ਕਲ ਵਾਲੀ ਗੱਲ ਆ। ਚਾਰ ਚੁਫੇਰੇ ਪਾਣੀ ਫਿਰਨ ਡਿਆ। ਜੇ ਇਹਨਾਂ ਦੀਆਂ ਫਸਲਾਂ ਬਾਹਰ ਹੋਣਗੀਆਂ ਤੇ ਸਾਨੂੰ ਵੀ ਕੋਈ ਥੋੜ੍ਹਾ ਬਹੁਤਾ ਮਿਲ ਜਾਊਗਾ, ਤੇ ਜੇ ਇਹਨਾਂ ਦਾ ਨਾ ਕੁਝ ਹੋਇਆ ਤੇ ਅਸੀਂ ਤੇ ਭੁੱਖੇ ਮਰੇ ਮਰੇ ਆ। ਸਾਡੀਆਂ ਕਿਹੜੀਆਂ ਜ਼ਮੀਨਾਂ ਨੇ?
ਤੇ ਕੰਮ ਕਾਰ ਉੱਥੇ ਬੰਦ ਹੋਏ ਨੇ, ਅਸੀਂ ਜਾਣਾ ਕਿੱਥੇ ਆ?
ਹਾਂ, ਕਾਰੋਬਾਰ ਬੰਦ।
ਜੇ ਸਾਡਾ ਕੋਈ ਕੰਮ ਕਾਰ ਚੱਲੇ ਤੇ ਸਾਨੂੰ ਕੋਈ ਬਾਹਰ ਕੋਈ ਮਿਹਨਤ ਮਿਲੇ ਤੇ ਅਸੀਂ
ਤੁਹਾਡਾ ਸਾਰਾ ਕੰਮ ਖੇਤੀ ਨਾਲ ਹੀ ਹੈ?
ਖੇਤੀ ਆ, ਮਿਹਨਤ ਕਰਕੇ ਵੇਖੋ ਜੀ, ਮਿਹਨਤ ਮਜ਼ਦੂਰੀ ਆ।
ਇਹ ਮਿਹਨਤ ਮਜ਼ਦੂਰੀ ਜੀ, ਮਿਹਨਤ।
ਮਿਹਨਤ ਮਜ਼ਦੂਰੀ ਕਰਾਂਗੇ, ਇਹਨਾਂ ਦਾ ਬਾਹਰ ਹੋਵੇਗਾ ਜ਼ਿਮੀਂਦਾਰ ਦਾ ਤੇ ਅਸੀਂ ਲਿਆਵਾਂਗੇ ਕਮਾ ਕੇ। ਅਸੀਂ ਕਿੱਥੋਂ ਲਿਆ ਕੇ ਖਾਣਾ ਵਾ ਜੇ ਇਹਨਾਂ ਦੇ ਨਾਲ ਬਾਹਰ ਹੋਇਆ ਤੇ? ਪਰ ਸਾਡਾ ਕੋਈ ਨਾ ਕੋਈ ਤੇ ਥੋੜ੍ਹਾ ਬਹੁਤਾ ਕਰਨਾ।
ਸਭ ਕੁਝ ਬੰਦ ਹੋਇਆ ਜਨਾਬ, ਸਭ ਕੁਝ ਬੰਦ ਹੋ ਗਿਆ।
ਬੰਦ ਹੋਇਆ।
ਚਾਰ ਚੁਫੇਰੇ ਤੇ ਪਾਣੀ ਦੀ ਦਿਹਾੜੀ ਕਿੱਥੇ ਜਾਊ ਬੰਦਾ? ਕੋਈ ਕਮਾ ਕੇ ਲਿਆਊਗਾ ਤੇ ਬੱਚਿਆਂ ਨੂੰ ਰਾਸ਼ਨ ਦਾਂਗੇ, ਤੇ ਜਾਈਏ ਵੀ ਕਿੱਧਰੋਂ ਦੀ? ਜੇ ਕਿਸੇ ਕੋਲ ਚਾਰ ਕੋਈ 500 ਰੁਪਈਆ, 400 ਹੈਗਾ ਸੌਦੇ ਵਾਸਤੇ, ਤੇ ਜਾ ਵੀ ਨਹੀਂ ਆਪਾਂ ਸਕਦੇ ਨਾ। ਤੁਹਾਡੇ ਸਾਹਮਣੇ ਪਾਣੀ ਬਹੁਤ ਜ਼ੋਰ ਚ।
ਸੌਦਾ ਜਿਹੜਾ 10 ਦੀ ਚੀਜ਼ ਏ, ਉਹ ਨਾਲੇ ਤੋਂ 20 ਦੀ ਅਸੀਂ ਲਿਆ ਕੇ ਤੇ ਸਾਡੇ ਕੋਲ ਜਿਹੜੇ ਹੈਗੇ ਨੇ ਅਸੀਂ ਖਰਚ ਬੈਠੇ ਆ। ਹੁਣ ਅਸੀਂ ਕਿੱਧਰ ਜਾਣਾ? ਜੋ ਰੱਬ ਦੀ ਮਰਜ਼ੀ ਹੈ।
ਕੁਝ ਨਹੀਂ ਪੱਲੇ ਜਨਾਬ, ਕੁਛ ਨਹੀਂ ਕਿਸੇ ਦੇ ਪੱਲੇ ਕੱਖ ਨਹੀਂ ਹੈਗਾ। ਸਭ ਇੱਕ ਹੀ ਹੋਇਆ ਪਿਆ, ਮਾੜੇ ਵੀ ਇੱਕੋ ਜਿਹੇ ਤੇ ਤਗੜੇ ਵੀ ਇੱਕੋ ਜਿਹੇ ਹੋਏ। ਹੁਣ ਪਾਣੀ ਨੇ ਸਾਰਿਆਂ ਨੂੰ ਮਾਰਤਾ ਤੇ ਕਿੱਧਰ ਨੂੰ ਜਾਈਏ? ਕੋਈ ਮੰਤਰੀ ਨਹੀਂ, ਕੋਈ ਸ਼ੰਤਰੀ ਨਹੀਂ ਇੱਥੇ ਦਾ, ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ, ਕੋਈ ਬਾਤ ਨਹੀਂ ਪੁੱਛਦਾ ਇੱਥੇ ਕੋਈ ਆਇਆ ਨਹੀਂ, ਪਹੁੰਚਿਆ ਨਹੀਂ ਇੱਥੇ।
ਕੋਈ ਬਾਤ ਨਹੀਂ ਪੁੱਛਦਾ ਬਾਪੂ। ਜਦੋਂ ਵੋਟਾਂ ਆਉਂਦੀਆਂ ਉਦੋਂ?
ਉਦੋਂ ਤੇ ਭਾਜੀ, ਉਦੋਂ ਤੇ ਜੀ ਜੀ ਕਰਦੇ ਆ, ਉਦੋਂ ਤੇ ਸਭ ਕੁਝ ਕਰਾਂਗੇ। ਮੁੜ ਕੇ ਜਦੋਂ ਮੌਕਾ ਲੰਘ ਗਿਆ, ਕੋਈ ਪੁੱਛਦਾ ਨਹੀਂ ਸਾਨੂੰ। ਸਾਡੀਆਂ ਹਾਲਤਾਂ ਤਾਂ ਵੇਖੋ ਤੁਸੀਂ।
ਮੈਨੂੰ ਲੱਗਦਾ ਗਰਾਲਾ ਪਿੰਡ ਦਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ, ਅਗਲੇ ਕਹਿੰਦੇ ਛੱਡੀ ਬੈਠੇ ਗਰਾਲੇ ਪਿੰਡ ਦਾ।
ਛੱਡੀ ਕਿਉਂ ਬੈਠੇ ਨੇ? ਜਦੋਂ ਇੱਥੇ ਆਉਣਾ ਨਹੀਂ ਤੇ ਫਿਰ ਤੇ ਛੱਡਿਆ ਹੀ ਆ। ਜਦੋਂ ਪਿੰਡ 'ਚ ਆਣ ਕੇ ਵੇਖਣਾ ਨਹੀਂ, ਪੁੱਛਣਾ ਨਹੀਂ ਆ, ਤੇ ਉਹ ਤੇ ਫਿਰ ਆਪੇ ਹੀ ਛੱਡਿਆ ਹੀ ਛੱਡਿਆ। ਇੱਥੇ ਆਉਣ, ਅੱਖਾਂ ਨਾਲ ਵੇਖਣ ਵੀ ਕੀ ਹਾਲਤ ਹੈ ਲੋਕਾਂ ਦੀ, ਤੇ ਫਿਰ ਆਪਣੇ ਆਪ ਹੀ ਉਹਨਾਂ ਦੀਆਂ ਅੱਖਾਂ ਉਘੜ ਜਾਣਗੀਆਂ। ਹੁਣ ਸਾਨੂੰ ਪਤਾ ਇਹ ਕਿੰਨੇ ਔਖੇ ਦਿਨ ਕੱਟਣ ਡੇ ਜੇ। ਸਾਡਾ ਕੰਮ ਬੰਦ ਹੋਇਆ, ਮਿਹਨਤ ਹੀ ਕਿੱਧਰ ਜਾਵੇ ਭਾਜੀ? ਮਿਹਨਤ ਕਰਾਂਗੇ ਤੇ ਰੋਟੀ ਬੱਚਿਆਂ ਨੂੰ ਖਵਾਵਾਂਗੇ, ਤੇ ਦੋ ਦੋ ਚਾਰ ਚਾਰ ਸਾਡੇ ਬੱਚੇ ਆ, ਤੇ ਅਸੀਂ ਕੀ ਕਰੀਏ? ਸਾਡਾ ਕੋਈ ਹੱਲ ਆਣ ਕੇ ਕਰਨ, ਉਹਦਾ ਹੱਕ ਬਣਦਾ ਵਾ। ਤੇ ਜੇ ਨਾ ਆਉਣਗੇ ਤੇ ਕੋਈ ਗੱਲ ਨਹੀਂ, ਮਰਜ਼ੀ ਉਹਨਾਂ ਦੀ, ਸਾਡਾ ਪਰਮਾਤਮਾ ਹੈਗਾ ਸੱਚੇ ਪਾਤਸ਼ਾਹ।
ਅਜੇ ਵੀ ਸੱਚੇ ਪਾਤਸ਼ਾਹ ਦੇ।
ਤੇ ਕੀ ਕਰੀਏ ਫਿਰ? ਉਹਦੇ ਤੇ ਸਾਡੀਆਂ ਡੋਰੀਆਂ ਜੇ, ਹੋਰ ਨਹੀਂ ਸਾਡੀ ਕਿਸੇ ਦੇ ਆਸ ਹੈਗੀ। ਜੇ ਕੋਈ ਆਜੂ ਠੀਕ ਆ, ਨਾ ਉਦਾਂ ਵੀ ਕੋਈ ਗੱਲ ਨਹੀਂ। ਜੋ ਸਾਡੇ ਕਰਮਾਂ ਭਾਗਾਂ 'ਚ ਲਿਖਿਆ ਨਾ, ਉਹਨੇ ਘਲਾ ਦੇਣਾ ਇੱਥੇ।
ਆਪਣੇ ਆਉਂਦੇ ਨੇ ਸਾਡੇ ਆਂਢ ਗੁਆਂਢ ਜਿੰਨੇ ਵੀ ਭਰਾ, ਉਹ ਸਾਡੀ ਮਦਦ ਕਰਨ ਦੇ, ਫੁਲਕਾ ਪਾਣੀ ਦੇ ਜਾਂਦੇ। ਚਲੋ ਵਿਚਾਰੇ ਇਹਨਾਂ ਦਾ ਧੰਨਵਾਦ ਕਰਨੇ ਆ। ਇਹਨਾਂ ਦਾ ਧੰਨਵਾਦ ਕਾਹਦਾ ਕਰਨਾ ਜਿਹੜੇ ਸਾਡੇ ਕੋਲ ਆਉਂਦੇ ਨੇ? ਪ੍ਰਸ਼ਾਸਨ ਕੋਈ ਨਾ, ਕੋਈ ਮੰਤਰੀ ਸ਼ੰਤਰੀ ਕੋਈ ਨਹੀਂ ਆਉਂਦਾ। ਨਾ ਨਾ ਨਾ, ਵੇਖ ਲਓ ਕਿੰਨਾ ਡੁੱਬਾ ਪਿਆ ਪਿੰਡ ਸਾਡਾ।
ਤੁਸੀਂ ਹੁਣ ਵੀ ਕਹਿ ਰਹੇ ਹੋ ਵੀ ਸੱਚੇ ਪਾਤਸ਼ਾਹ ਹੀ ਸਾਨੂੰ ਬਚਾ ਸਕਦਾ।
ਉਹ ਮਾਲਕ ਹੀ ਆ ਬਚਾਉਣ ਵਾਲਾ, ਹੋਰ ਬੰਦੇ ਨੇ ਨਹੀਂ ਸਾਨੂੰ ਬਚਾਉਣ ਵਾਲੀ ਕੋਈ ਗੱਲ ਹੈਗੀ। ਬਾਦਲ ਸਰਕਾਰ ਰਹੀ ਆ, ਭਾਵੇਂ ਰਹੀ ਆ ਉਹ 10 ਸਾਲ ਤੇ ਭਾਵੇਂ ਰਹੀ ਆ 5 ਸਾਲ, ਉਹਨਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਸਾਡੀ ਮਦਦ ਕਰਦੇ ਰਹੇ ਨੇ। ਪਰ ਧਾਲੀਵਾਲ ਸਾਹਿਬ ਨੇ ਜਿਉਂ ਵੋਟਾਂ ਲਈਆਂ, ਆਉਂਦਾ ਤੇ ਗਾਂਹ ਨਿਕਲ ਜਾਂਦਾ, ਆਉਂਦਾ ਤੇ ਇੱਧਰ ਨੂੰ ਨਿਕਲ ਜਾਂਦਾ। ਗੁਰਜੀਤ ਸਿੰਘ ਔਜਲਾ ਕੱਲ੍ਹ ਆਇਆ ਜੇ ਤੇ ਉਹ ਮਾਈ ਦੇ ਭੋਰੇ ਚਲਾ ਗਿਆ, ਉਹਨੇ ਇੱਧਰ ਗਰਾਲੇ ਵੱਲ ਵੇਖਿਆ ਹੀ ਨਹੀਂ ਗਾ, ਸਿੱਧਾ ਹੀ ਲੰਘ ਗਿਆ ਉਹ। ਤੇ ਵੋਟਾਂ ਅਸੀਂ ਪਾਉਣੇ ਆ, ਵੋਟਾਂ ਸਾਡੇ ਕੋਲ ਲੈ ਲੈਂਦੇ ਨੇ, ਮੁੜ ਕੇ ਸਾਡੀ ਕੋਈ ਬਾਤ ਨਹੀਂ ਪੁੱਛਦਾ।
ਜਦੋਂ ਸਰਕਾਰ ਅਕਾਲੀਆਂ ਦੀ ਸੀ ਉਦੋਂ ਕੰਮ ਹੁੰਦਾ ਸੀ?
ਹੁੰਦੇ ਹਨ ਕੰਮ ਜਨਾਬ ਬਹੁਤ।
ਹੜ੍ਹ ਆਏ ਸੀ ਉਦੋਂ?
ਹਾਂ, ਹੜ੍ਹ ਆਇਆ 88 ਦਾ।
ਮਦਦ ਹੋਈ ਸੀ?
ਹਾਂ, ਕਰਦੇ ਹਨ ਜਿੰਨੇ ਜੋਗੇ, ਸਾਡੀ ਮਦਦ, ਸਾਡੀ ਦੇਖਭਾਲ ਵੀ ਕਰਦੇ ਰਹੇ ਨੇ।
ਹੁਣ
ਸਾਡੀ ਦੇਖਭਾਲ ਵੀ ਬਾਦਲ ਸਾਹਿਬ ਬੜੀ ਕੀਤੀ, ਐਵੇਂ ਕਿਉਂ ਆਖੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਸਾਡੀ ਮਦਦ ਕੀਤੀ ਆ। ਤੇ ਅਸੀਂ ਕਿਉਂ ਕਿਸੇ ਨੇ ਜਿਹਨੇ ਮਦਦ ਕੀਤੀ ਹੋਵੇ, ਕਿਉਂ ਅਸੀਂ ਉਹਦਾ ਗੁਣ ਭੁਲਾਈਏ? ਚਲੋ ਅੱਜ ਉਹ ਮਰ ਗਏ, ਮਰ ਸਾਹ ਵੀ ਜਾਣਾ ਵਾ, ਅਸੀਂ ਕਿਹੜਾ ਬਹਿ ਰਹਿਣਾ ਵਾ। ਜਿਹੜੇ ਬੰਦੇ ਨੇ ਕਿਸੇ ਨਾਲ ਨੇਕੀ ਕੀਤੀ ਹੋਵੇ, ਉਹਦਾ ਸੁੱਖ ਕੀਤਾ ਹੋਵੇ, ਉਹਦਾ ਯਾਦ ਰਹਿੰਦਾ ਵੀ ਸਾਡੀ ਵੀ ਇਹਨੇ ਇਸ ਟਾਈਮ ਤੇ ਸਾਡੀ ਮਦਦ ਕੀਤੀ ਸੀ। ਤੇ ਹੁਣ ਇਹ ਨਹੀਂ ਪੁੱਛਦੇ ਤੇ ਇਹਨਾਂ ਦੀ ਮੌਜ, ਆਪਾਂ ਕੀ ਕਰ ਸਕਦੇ ਹਾਂ। ਚਲੋ ਰੱਬ ਤੇ ਹੈ ਹੀ ਸਾਡਾ।
ਇਹਨਾਂ ਦੀ ਮਦਦ ਨੂੰ ਅਸੀਂ ਕੀ ਕਰਨਾ ਯਾਰ, ਜਦੋਂ ਮੈਂ ਅੱਜ ਮੌਕੇ ਤੇ ਨਹੀਂ ਸਾਨੂੰ ਕਿਸੇ ਨੇ ਪੁੱਛਣਾ ਆਣ ਕੇ। ਇੱਥੇ ਅੱਜ ਮੌਕਾ, ਅਸੀਂ ਔਖੇ ਆ, ਤੇ ਜੇ ਸਾਡੀ ਮਦਦ ਹੁਣ ਨਹੀਂ ਕਰਨ ਦੇ, ਮੁੜ ਕੇ ਇਹਨਾਂ ਨੇ ਕਰਨਾ ਆਣ ਕੇ। ਮੁੜ ਕੇ ਆਉਣਾ ਭਲਾ ਇੱਥੇ, ਫਿਰ ਮੁੜ ਕੇ ਸਾਡੇ ਮੂੰਹ ਚੋਂ ਵੀ ਸ਼ਬਦ ਫਿਰ ਮਾੜੇ ਨਿਕਲ ਆਉਣੇ।
ਜੇ ਮੁੜ ਕੇ ਆ ਗਏ ਵੋਟਾਂ ਮੰਗਣ ਫਿਰ?
ਤੇ ਫੇਰ ਆ ਕੇ ਤੇ ਸਾਡੇ ਕੋਲ ਫਿਰ ਸੇਵਾ ਕਰਾ ਕੇ ਜਾਣਗੇ ਚੰਗੀ ਤਰ੍ਹਾਂ। ਜੇ ਹੁਣ ਨਹੀਂ ਆਣ ਕੇ ਡੁੱਬਿਆਂ ਨੂੰ ਮੈਂ ਭੈਣ ਚੋਦ ਤਾਂ ਉਠਾ ਸਕਦੇ, ਸਾਨੂੰ ਡੁੱਬਿਆਂ ਦੀ ਆਣ ਕੇ ਬਾਤ ਪੁੱਛਣ। ਅਸੀਂ ਮਿਹਨਤੀ ਵਿਚਾਰੇ ਗਰੀਬ, ਸਾਡਾ ਕੀ ਹਾਲ ਹੈ ਪਹਿਲਾਂ ਦੇਖੋ, ਚਾਰ ਚੁਫੇਰੇ ਪਾਣੀ ਹੈ, ਫੁੱਲ ਬੜਾ ਫੁੱਲ ਚੱਲਣ ਡਿਆ। ਹੁਣ ਮਜ਼ਾ ਵਾ ਮਦਦ ਕਰਨ ਦਾ, ਹੁਣ ਕਰਨ ਤੇ ਫੇਰ ਮਜ਼ਾ, ਨਹੀਂ ਮੁੜ ਕੇ ਆਉਂਦਾ ਇਹਨਾਂ ਦਾ ਕੋਈ ਫਾਇਦਾ ਹੀ ਨਹੀਂ, ਫਾਇਦਾ ਹੀ ਕੋਈ ਨਹੀਂ ਹੈ, ਕੋਈ ਵੜੇ ਨਾ ਇੱਥੇ ਜੇ ਸਾਡੀ ਮਦਦ ਨਹੀਂ ਕਰਨੀ।
ਪਰ ਆਨਲਾਈਨ ਤਾਂ ਦੇਖੋ ਐ ਲੱਗਦਾ ਵੀ ਕੰਮ ਹੀ ਬੜੇ ਕਰਦੇ ਪਏ ਨੇ ਸਾਰੇ।
ਆਨਲਾਈਨ ਨੂੰ ਕੀ ਕਰਨਾ ਜਦੋਂ ਸਾਡੇ ਹੱਥ 'ਚ ਨਹੀਂ ਕੁਝ ਆਉਣ ਡਿਆ ਜੇ। ਜਦੋਂ ਸਾਡੇ ਹੱਥ 'ਚ ਕੁਝ ਹੀ ਨਹੀਂ ਆਉਣ ਡਿਆ, ਅਸੀਂ ਆਨਲਾਈਨ ਨੂੰ ਕਰਨਾ? ਉਹ ਗੱਪਾਂ ਹੀ ਆ ਸਾਰੀਆਂ, ਸਭ ਫਰੋਡ ਹੀ ਇਹਨਾਂ ਦੇ, ਬਿਲਕੁਲ ਫਰੋਡ ਨੇ, ਸਭ ਫੇਕ ਇਹਨਾਂ ਦੀ।
ਸਿੰਘ ਸਾਹਿਬ, ਕੀ ਹਾਲਾਤ ਨੇ ਪਿੰਡ ਦੇ?
ਵੀਰ ਜੀ, ਤੁਸੀਂ ਵੇਖਣ ਹੀ ਡਏ ਜੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਸਰਕਾਰਾਂ ਨੂੰ ਕਿ ਵੇਖੋ ਕੀ ਹਾਲਾਤ ਬਣੇ ਹੋਏ ਨੇ। ਹਾਂਜੀ, ਇਸ ਵਕਤ ਤੁਹਾਨੂੰ ਪਤਾ ਸਿਚੁਏਸ਼ਨ ਬਹੁਤ ਜ਼ਿਆਦਾ ਗਲਤ ਬਣੀ ਆ। ਹਾਂਜੀ, ਕੋਈ ਜੇ ਸਰਕਾਰਾਂ ਬਣਦੀਆਂ ਨੇ, ਉਹ ਵੀ ਐਵੇਂ ਵੱਡੇ ਵੱਡੇ ਗਪੌੜ ਮਾਰੀ ਜਾਂਦੀਆਂ ਨੇ, ਅਸੀਂ ਤੁਹਾਡਾ ਉਹ ਕਰ ਦਾਂਗੇ, ਜੇ ਕਰ ਦਾਂਗੇ, ਸਾਡੀ ਹੈਲਪ ਕਰੋ। ਜੇ ਮੁੜ ਕੇ ਗੱਲ ਆ ਜਾਂਦੀ ਹੈ ਪੰਚਾਇਤਾਂ ਦੀ, ਜੇ ਪੰਚਾਇਤਾਂ ਦੀ ਮਦਦ ਕਰ ਦਈਦੀ ਹੈ ਤੇ ਪੰਚਾਇਤਾਂ ਵੀ ਸਾਡੇ ਨਾਲ ਉਹੀ ਫਰੋਡ ਕਰ ਜਾਂਦੀਆਂ ਨੇ। ਹਾਂਜੀ, ਕੀ ਕਰ ਸਕਦੇ ਆ ਵੀਰ ਜੀ? ਚਲੋ ਇਹ ਕੁਦਰਤੀ ਆਫਤ ਆਈ ਆ, ਇਹ ਸਾਰਿਆਂ ਲਈ ਆ, ਅਸੀਂ ਇਹ ਨਹੀਂ ਆਂਦੇ। ਹਾਂਜੀ, ਬਾਕੀ ਇਹ ਆ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ ਵੀਰ ਜੀ, ਕੋਈ ਸਰਕਾਰਾਂ ਨਹੀਂ, ਕੋਈ ਪਿੰਡ ਦਾ ਨੁਮਾਇੰਦਾ ਨਹੀਂ ਆਣ ਕੇ ਕੋਈ ਕਿਸੇ ਦੀ ਸਾਰ ਨਹੀਂ ਲੈਂਦਾ। ਤੁਸੀਂ ਵੇਖਣ ਡਏ ਜੇ ਆ ਵੇਖੋ, ਅਸੀਂ ਘਰ ਦੇ ਅੱਗੇ ਆਪਣੇ ਦੇ ਮਿੱਟੀ ਦਾ ਬੰਨ ਲਗਾ ਕੇ ਫਿਰ ਡੱਕਾ ਲਾ ਕੇ ਬੈਠੇ ਹਾਂ ਕਿ ਕਿਤੇ ਸਾਡੇ ਅੰਦਰ ਪਾਣੀ ਨਾ ਗੁਜ਼ਰ ਜਾਵੇ। ਤੇ ਜੇ ਪਾਣੀ, ਤੁਹਾਨੂੰ ਪਤਾ ਇਹੋ ਜਿਹੇ ਹਾਲਾਤ ਰਿਹਾ, ਪਾਣੀ ਪਿੱਛੋਂ ਵੱਧ ਰਿਹਾ ਵਾ, ਅੰਦਰ ਵੀ ਜਾ ਸਕਦਾ। ਅਸੀਂ ਆਪਣਾ ਸਮਾਨ ਬੰਨ੍ਹ ਕੇ ਪੈਕ ਕਰਕੇ ਉੱਪਰ ਲਗਾਇਆ ਹੋਇਆ। ਕੋਈ ਸਾਡੀ ਇਸ ਵਕਤ ਮਦਦ ਕਰਨ ਨਹੀਂ ਆਇਆ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ, ਕੋਈ ਪੰਚਾਇਤ ਨਹੀਂ ਸਾਨੂੰ ਪੁੱਛ ਰਹੀ। ਹਾਂਜੀ, ਸਾਰਾ ਕਸੂਰ ਤੇ ਪਿੰਡਾਂ ਤੋਂ ਹੀ ਚੱਲ ਜਾਂਦਾ ਜੀ ਸਾਰਾ ਕੁਝ ਜੀ।